ਕੋਈ ਦੇਖੋ, ਤੁਸੀਂ ਬਹਿ ਕੇ ਗੱਲ ਕਰੋ।
ਇੱਥੇ ਇੱਧਰ ਇੱਧਰ, ਹਾਂਜੀ, ਤੁਸੀਂ ਕੌਣ?
ਕੋਈ ਹੋਵੇ ਜੀ, ਤੁਹਾਡਾ ਕੋਈ ਮਤਲਬ ਨਹੀਂ, ਮੇਰੇ ਦਫ਼ਤਰ ਆਏ ਹੋ, ਬੈਠ ਕੇ ਗੱਲ ਕਰੋ।
ਮੈਂ ਆਪਣੀ ਪਛਾਣ ਦੱਸ।
ਹਾਂ, ਬਹਿ ਕੇ ਗੱਲ ਕਰੋ।
ਨਹੀਂ, this is not the way investigation
No, this is your is not the way. Your is not the. You are trespassing into my house. You are trespassing into my house. That's agreed. No. ਤੁਸੀਂ ਆਏ ਅਥਾਰਟੀ ਨਾਲ। ਇੱਕ ਮਿੰਟ, ਬੇਨਤੀ ਹੈ ਜੀ, ਪਹਿਲਾਂ ਤੁਸੀਂ ਆਪਣੀ ਇੰਟਰੋਡਕਸ਼ਨ ਦਿਓ। You have come ਧੱਕੇ ਨਾਲ ਤੁਸੀਂ, you are barging into my house. ਮੈਂ ਕਮਰੇ 'ਚ ਬੈਠਿਆ, ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ। ਤੁਸੀਂ ਆਰਾਮ ਨਾਲ ਬੈਠੋ, ਆਰਾਮ ਨਾਲ ਗੱਲ ਕਰੋ। ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾ ਮਜੀਠੀਏ ਨੂੰ ਕੋਈ ਅਸਰ ਨਹੀਂ।
ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ ਧੱਕਾ ਮਾਰ ਕੇ ਸਾਡੇ ਘਰ ਦੇ ਅੰਦਰ ਆਏ ਨੇ।
ਫਿਰ ਕਿਤਾਬ ਮੈਂ ਮੈਡਮ ਨੂੰ ਬੁਲਾ ਦਿਓ, ਤੁਸੀਂ
ਅਸੀਂ ਤਾਂ ਕੁਝ ਕਰ ਰਹੇ ਨਹੀਂ ਸਰ, ਕੁਝ ਨਹੀਂ ਕਰ ਰਹੇ। ਅਸੀਂ ਤਾਂ ਬੈਠੇ, ਤੁਹਾਡੇ ਸਾਹਮਣੇ ਬੈਠੇ ਸਰ।
ਨਹੀਂ, ਬਾਕੀਆਂ ਨੂੰ ਕਹੋ ਆਰਾਮ ਨਾਲ ਬੈਠੋ।
ਨਹੀਂ, ਬੈਠੇ ਸਾਰੇ ਆਰਾਮ ਨਾਲ ਬੈਠੇ, ਮੈਂ ਕਹਿ ਤਾ।
ਨਹੀਂ, ਬਿਲਕੁਲ ਦਿਓ।
ਬਟ ਸ਼੍ਰੀਮਾਨ ਜੀ, ਪਲੀਜ਼ ਬੰਦ ਕਰ ਦਿਓ, ਤੁਹਾਨੂੰ ਲੱਗ
ਆ ਬੰਦੇ ਦਾ
ਤੁਸੀਂ ਅਰੈਸਟ ਕਰਨਾ?
ਕਿਸ ਮਾਮਲੇ 'ਚ? ਸ਼੍ਰੀਮਾਨ ਜੀ, ਬੰਦ ਕਰ ਦਿਓ ਪਲੀਜ਼।
Threatening. You need, wait, wait, one second.
It is the other way around.
No, you are, no. I'll tell you.
The entire city.
I'll tell you, I'll tell you. No, nobody, nobody, nobody. You have.
I'm telling you.
Please tell me how. I'll tell you one second.
Charge ਨੂੰ ਕੌਨਫੀਡੈਂਸ ਲੈ ਕੇ ਆਪਣੀ ਆਇਡੈਂਟੀਟੀ ਡਿਸਕਲੋਜ਼ ਕਰ।
ਕੌਣ ਹੈ ਜੀ ਮੇਰਾ ਕਿਹਨੂੰ?
ਸਾਰੀ ਟੀਮ ਸਬ ਇੰਸਪੈਕਟਰ ਸਾਹਿਬ ਥੱਲੇ ਮਿਲੇ।
ਤੁਸੀਂ you have barged into my house.
ਕੱਲ ਨੂੰ ਤੁਸੀਂ on
Start recording everything.
What is happening?
Ma'am, we have already
No, you have not told me anything.
I want to know what is going on here. This is my
ਆ ਪਲੀਜ਼, ਮੇਰੇ ਵਾਈਫ ਨਾਲ ਕੋਈ, ਮੈਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ।
It is my house. I want to know what is going on in my
ਆਰਾਮ ਨਾਲ ਪਿੱਛੇ ਹੋ ਜਾਓ। Don't misbehave with my wife. ਸਭ ਪਿੱਛੇ ਹੋ ਜਾਓ। ਡਿਪਟੀ ਸਾਹਿਬ, ਪਿੱਛੇ ਪਿੱਛੇ ਹੋ ਜਾਓ।
Please move aside.
ਆ ਜਾਓ। ਉਹ ਬੁਲਾ ਯਾਰ, ਮੈਂ ਤੈਨੂੰ ਕਿਹਾ ਕਿੱਥੇ ਬੁਲਾ ਉਹਨਾਂ ਨੂੰ ਉੱਤੇ।
ਉਹਨਾਂ ਨੂੰ ਸਾਨੂੰ ਉੱਤੇ ਨਹੀਂ ਆਉਣ ਦਿੰਦੇ, ਉਹਨਾਂ ਗੇਟ ਬੰਦ।
ਖੋਲੋ, ਬੁਲਾ ਲਾ ਤੂੰ ਉਹਨੂੰ, ਕਹ ਛਾਲ ਮਾਰੋ ਗੇਟ ਦੇ ਉੱਤੋਂ ਦੀ, ਆ ਜਾਓ ਅੰਦਰ ਸਾਰੇ।
ਸਰਕਾਰ ਦੀ ਧੱਕੇਸ਼ਾਹੀ ਹੈ ਕਿ ਸਰਕਾਰਾਂ ਕਿਸ ਤਰੀਕੇ ਦੇ ਨਾਲ ਜਦੋਂ ਵਿਰੋਧੀ ਧਿਰਾਂ ਸਰਕਾਰਾਂ ਦੀ ਕਾਰਗੁਜ਼ਾਰੀ ਤੇ ਸਵਾਲ ਚੱਕਦੀਆਂ ਨੇ, ਲੋਕਾਂ ਨਾਲ ਕੀਤੇ ਵਾਅਦਿਆਂ ਦਾ ਹਿਸਾਬ ਮੰਗਦੀਆਂ ਨੇ, ਫਿਰ ਆਹ ਜਿਹੜੀ ਧੱਕੇਸ਼ਾਹੀ ਹੈ ਸਰਕਾਰਾਂ ਨੇ ਕਰਨੀ ਹੁੰਦੀ ਹੈ। ਸੋ ਅਗਰ ਸਰਕਾਰਾਂ ਇਹ ਸੋਚਦੀਆਂ ਨੇ ਕਿ ਸਰਕਾਰਾਂ ਇਸ ਤਰੀਕੇ ਨਾਲ ਆਵਾਜ਼ ਦਬਾ ਲੈਣਗੀਆਂ ਔਰ ਡਰਾ ਲੈਣਗੀਆਂ, ਤਾਂ ਇਹ ਭੁੱਲ ਜਾਣ। ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੇ ਰਵਾਂਗੇ। ਸਰਕਾਰਾਂ ਤੋਂ ਨਾ ਕਦੇ ਡਰੇ ਸੀ, ਨਾ ਡਰਦੇ ਹਾਂ। ਪਲੀਜ਼, ਪਲੀਜ਼, ਇਹ ਤਾਂ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ ਜੀ। ਤੁਸੀਂ ਉਰੇ ਹੋ ਤੇ ਸਾਡੇ ਤੁਹਾਡਾ ਆਫਿਸ ਨਹੀਂ ਹੈਗਾ ਬ੍ਰਦਰ, ਇਹ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ। ਨਹੀਂ ਨਹੀਂ ਨਹੀਂ, ਇਹ ਦੇਖੋ, ਪਹਿਲਾਂ ਤੁਸੀਂ ਕੋਈ ਵਾਰੰਟ ਦਿਖਾਓ ਨਾ, ਉਰੇ ਕੋਈ ਹੈ ਨਹੀਂ, ਤੁਸੀਂ ਘਰੇ ਆ ਗਏ। ਨਹੀਂ ਨਹੀਂ, ਪਲੀਜ਼ ਬ੍ਰਦਰ, ਇਹ ਤਾਂ ਗਲਤ ਹੈ ਨਾ ਜੀ, ਇਹ ਤਾਂ ਸ਼ਰੇਆਮ ਹੀ ਗਲਤ ਹੈ ਨਾ। ਮਤਲਬ ਤੁਸੀਂ ਇਹ ਤਾਂ ਦੇਖੋ,
ਇੱਕ ਮਿੰਟ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ।
ਨਹੀਂ, ਦੇਖੋ, ਮਤਲਬ ਤੁਸੀਂ ਇਹ ਦੇਖੋ ਕਿ ਇਸ ਤਰੀਕੇ ਦੀ ਤੇ ਧੱਕੇ ਨਾ ਮਾਰੋ ਜੀ, ਧੱਕੇ ਨਾ ਮਾਰੋ। ਵਾਰੰਟ ਦਿਖਾਓ ਨਾ ਪਹਿਲਾਂ, ਜਿਹੜਾ ਸਰਚ ਵਾਰੰਟ ਹੈ। ਤੁਸੀਂ ਸਾਡੇ ਤੋਂ ਬਿਨਾਂ ਸਾਡੇ ਘਰ 'ਚ ਵੜ ਗਏ ਹੋ, ਸਾਨੂੰ ਵਾਰੰਟ ਤਾਂ ਦਿਖਾਓ, ਵਾਰੰਟ ਦਿਖਾਓ ਨਾ ਤੁਸੀਂ। ਯਾਰ, ਤੁਸੀਂ ਉਰੇ ਡਿਊਟੀ ਇੰਚਾਰਜ ਹੋ, ਤੁਸੀਂ ਕਿਸੇ ਦੇ ਘਰੇ ਕਿਵੇਂ ਵੜਨ ਦਿੱਤਾ ਪੁਲਿਸ ਨੂੰ?
ਕਲੇਰ ਸਾਹਿਬ, ਮੀਡੀਆ
ਥਾਣੇ ਦਾ ਉੱਪਰ ਲਗਾ ਕੇ ਆਏ ਆ। ਲਿਆਓ, ਦਿਖਾਓ, ਰਬੜ ਦਿਖਾਓ ਫਿਰ। ਆਜੋ ਪਿੱਛੇ। ਇਹ ਦੇਖੋ ਜੀ, ਮਤਲਬ ਹੁਣ ਇਸ ਤਰੀਕੇ ਦੇ ਨਾਲ ਮੈਂ ਬੜੇ ਸਪਸ਼ਟ ਤੌਰ ਤੇ ਮੀਡੀਆ ਨੂੰ ਉਰੇ ਦੱਸਣਾ ਚਾਹੁੰਦਾ ਕਿ ਇਹ ਸਰਕਾਰ ਦੀ ਅਸਲੀਅਤ ਹੈ। ਹੁਣ ਸਰਕਾਰ ਆਪਣੇ ਵਿਰੋਧੀਆਂ ਤੋਂ ਇੰਨਾ ਡਰ ਗਈ ਹੈ, ਸਰਕਾਰ ਤੇ ਜਿਹੜੇ ਸਰਕਾਰ ਕੋਲੇ ਵਿਰੋਧੀਆਂ ਦੀ ਗੱਲਾਂ ਦੇ ਜਵਾਬ ਹੈ ਨਹੀਂ। ਸੋ ਹੁਣ ਸਰਕਾਰ ਧੱਕੇਸ਼ਾਹੀ ਤੇ ਉਤਰ ਆਈ ਹੈ, ਪਰ ਨਾ ਇਹ ਧੱਕੇਸ਼ਾਹੀਆਂ ਤੋਂ ਕਦੇ ਡਰੇ ਸੀ ਨਾ ਡਰੇ ਆ। ਸ਼੍ਰੋਮਣੀ ਅਕਾਲੀ ਦਲ Punjab ਦੀ ਗੱਲ ਕਰਦਾ ਰਹੂਗਾ, Punjab ਦੇ ਮੁੱਦੇ ਚੱਕਦਾ ਰਹੂਗਾ। ਬਿਕਰਮ ਮਜੀਠੀਆ ਇਸੇ ਤਰੀਕੇ ਬੇਬਾਕੀ ਨਾਲ ਬੋਲਦੇ ਰਹਿਣਗੇ ਤੇ ਜੇ ਇਹ ਸੋਚਣ ਕਿ ਇਹੀ ਜਿਹੀਆਂ ਰੇਡਾਂ ਸਾਨੂੰ ਡਰਾ ਲੈਣਗੀਆਂ, ਡਰਾ ਨਹੀਂ ਸਕਦੀਆਂ। ਮੈਂ ਅੰਦਰ ਜਾ ਰਿਹਾ। ਔਰ ਇਹ ਲੋਕ ਲਾਈ ਨਹੀਂ ਸਕਦੇ ਜੀ, ਸਾਡੀ ਘਰ ਸਾਡਾ, ਸਾਡੇ ਘਰੇ ਧੱਕੇ ਨਾਲ ਆ ਕੇ ਵੜੇ ਨੇ, ਕੋਈ ਸਾਨੂੰ ਵਾਰੰਟ ਨਹੀਂ ਦੱਸਿਆ ਤੇ ਇਹ ਕਿੱਦਾਂ ਲੋਕ ਲਾ ਸਕਦਾ?
ਸਰਕਾਰ ਦੀ ਧੱਕੇਸ਼ਾਹੀ ਆ ਜਿਹੜਾ ਵੀਡੀਓ ਵਿਖਾਈ ਆ, ਆਪ ਅਫਸਰ ਵੇਖੋ ਕਿੰਨੇ ਆਏ ਆ ਮੇਰੇ ਤੇ ਲੈਣ ਮੈਨੂੰ। ਪਤਾ ਨਹੀਂ ਮੇਰੇ ਘਰ 'ਚ ਕੁਝ ਪਲਾਂਟ ਕੀਤਾ, ਕੀ ਕੀਤਾ, ਇਹ ਤਾਂ ਸਮਾਂ ਦੱਸੂਗਾ, ਮਗਰ ਬੌਖਲਾਹਟ ਵੇਖੋ। ਔਰ ਮੈਂ ਚੱਲਿਆ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ bhagwant mann ਸਿਆ ਆ ਖਲੋਤਾ ਹੀ ਤੇ ਚੀਕਾਂ ਤੇਰੀਆਂ ਵੀ ਕਢਾਊਂ। ਆ ਇੱਧਰ ਵੀ ਆ, ਦਿਖਾ ਇੱਧਰ ਆ, ਇੱਧਰ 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 ਇੱਧਰ। ਐ ਨਹੀਂ ਆ, ਧੱਕੇ ਨਾਲ ਨਹੀਂ ਕੰਮ ਚੱਲਣਾ। ਇੱਧਰ ਇੱਧਰ ਆ ਜਾ, ਆ ਇੱਧਰ ਆ। ਨਾ ਇਸ ਤਰ੍ਹਾਂ ਡਿਪਟੀ ਸਾਹਿਬ ਨਾ ਕਰੋ, ਇਸ ਤਰ੍ਹਾਂ ਮੈਂ ਕਹਿੰਦਾ ਧੱਕਾ ਨਹੀਂ, ਪਿਆਰ
ਕਰ ਲਈ ਰਿਕਾਰਡਿੰਗ।
ਇੱਕ ਮਿੰਟ,
ਕਰ ਦਿੱਤੀ ਜਾਵੇ ਕਿ ਪਲੀਜ਼ ਉਹਨੂੰ ਲੈ ਕੇ ਜਾਇਆ ਚੁੱਕਿਆ ਇੱਥੋਂ ਜੀ। ਰਸਤਾ ਕਿਉਂ ਖਾਲੀ ਕਰਾਇਆ ਜਾ ਰਿਹਾ ਜੀ?
ਰਸਤਾ ਜੀ ਰੈਜ਼ੀਡੈਂਸ਼ੀਅਲ ਏਰੀਆ ਹੈ, ਕਾਲੋਨੀ ਹੈ, ਸਾਰਿਆਂ ਨੇ ਬਾਹਰ ਨਿਕਲਣਾ, ਆਪਣੇ ਆਫਿਸ ਜਾਣਾ ਹੈ, ਇਸ ਲਈ ਮੈਂ ਰਸਤਾ ਅਸੀਂ ਖਾਲੀ ਕਰਾ ਰਹੇ ਹਾਂ।
ਕਿ ਕੋਈ ਪਲਾਂਟਡ ਕਰਨਾ ਚਾਹੁੰਦੇ ਆ। ਸਾਨੂੰ ਘਰ ਜਾਣ ਤੋਂ ਕੋਈ ਰੋਕਿਆ ਜੋ ਸਾਹਿਬ Bikram Singh Majithia ਸਾਹਿਬ ਨੂੰ
ਮਜੀਠੀਆ ਸਾਹਿਬ ਨੂੰ ਲੈ ਗਏ ਨੇ ਤੇ ਫਿਰ ਕਾਹਦੀ ਗੱਲ ਰਹੀ? ਜਦੋਂ ਲੀਡਰ ਸਾਡੇ ਨੂੰ ਲੈ ਗਏ ਨੇ, ਅਸੀਂ ਸ਼ਾਂਤਮਈ ਅੰਦਰ ਜਾਣਾ ਚਾਹੁੰਦੇ ਆ ਕਿ ਸਾਨੂੰ ਇਹ ਖੰਸ਼ਾ ਹੈ ਵੀ ਕੋਈ Punjab ਸਰਕਾਰ ਕੋਈ ਗਲਤ ਕੰਮ ਨਾ ਅੰਦਰ ਕੋਈ ਚੀਜ਼ ਰੱਖੇ ਵੀ ਜਿਹਦੇ ਵਿੱਚ ਇਲਜ਼ਾਮ ਲਾਉਣ।
ਇਲਜ਼ਾਮ ਲਾਉਣ।
ਅੰਦਰ ਐਮਐਲਏ ਸਾਹਿਬ ਮੌਜੂਦ ਹੈ, ਬੀਬੀ ਗਰੀਬ ਕੌਰ ਮਜੀਠੀਆ ਮੌਜੂਦ ਨੇ। ਇਹ ਤੇ ਬੜੀ ਸ਼ਰਮਨਾਕ ਗੱਲ ਆ ਪ੍ਰਸ਼ਾਸਨ ਵਾਸਤੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ।
ਸਾਡਾ ਪਰਿਵਾਰ ਨਹੀਂ ਆ ਸਕਦਾ?
ਆਲਮ ਸਾਹਿਬ, ਆਲਮ ਦੋ ਇੱਕ ਹੀ ਕਹਿ ਰਹੇ ਪਰਸਨ ਆਲਮ ਦੋ।
I mean, please, I'm requesting you, please let my people come. We are cooperating. ਇੱਕ minute, just one minute ਜੀ. We are totally cooperating with you. Please cooperate with me. I'm requesting you. This cooperation. ਠੀਕ ਹੈ, so let my people come, please. ਆਓ ਭਾਜੀ, ਭਾਜੀ ਪਲੀਜ਼ ਆਪ ਪਿੱਛੋਂ।
ਆਲਮ ਸਾਹਿਬ, ਮੈਂ ਵਾਧਾ ਜਾਣਾ, ਕਲੀਅਰ ਨਹੀਂ ਹੋਣਾ, ਤੁਹਾਨੂੰ ਦੱਸ ਦਈਏ, ਕਲੀਅਰ ਨਹੀਂ ਹੋਣਾ, ਵਾਧਾ ਜਾਣਾ ਵਾ। ਸੰਗਤ ਤੁਰੀ ਆਉਂਦੀ ਜੇ, ਪਲੀਜ਼ ਕੋਆਪਰੇਟ ਕਰੋ। ਸੰਗਤ ਹੋਰ ਤੁਰੀ ਆਉਂਦੀ, ਕਾਲ ਹੋ ਗਈ ਹੈ, ਸੰਗਤ ਨੇ ਆ ਜਾਣਾ ਜੀ। ਇੱਕ ਜਣੇ ਨੂੰ ਤੇ ਆਉਣ ਦੋ।
ਸਾਰੇ ਨੁਮਾਇੰਦੇ ਹੀ
ਮੈਡਮ।
ਪਰਸਨਲੀ ਕੋਈ ਗੱਲ ਕਰਨੀ ਆਲਮ ਸਾਹਿਬ, ਕੋਈ ਪਰਸਨਲੀ ਗੱਲ ਕਰਨੀ, ਆ ਲੈਣ ਦਿਓ ਉਹਨਾਂ ਨੂੰ ਤੇ ਭਾਈ ਨੂੰ ਅੰਦਰ ਆਉਣ ਦਿਓ।
ਇਹਨਾਂ ਨੂੰ ਆ ਲੈਣ।
ਹਾਂਜੀ, ਆ ਲੈਣ ਦਿਓ। ਹਾਂਜੀ, ਆਜੋ ਗੋਲਡੀ ਭਾਜੀ, ਆਓ।
ਇਸ ਜ਼ਿਲ੍ਹਾ ਪ੍ਰਧਾਨ ਨੇ ਉਹ ਚੇਅਰਮੈਨ ਸਾਹਿਬ ਨੇ ਤੇ ਉੱਥੇ ਸਾਡੇ ਸਰਪੰਚ ਹੀ ਇਹਨਾਂ ਨੂੰ ਆ ਲੈਣ ਦਿਓ।
ਅੰਦਰ ਹੀ ਅੰਦਰ ਆਜੋ ਪ੍ਰੋਪਰ
ਆਓ ਜੀ।
ਮਜੀਠੀਆ ਸਾਹਿਬ ਨੂੰ ਕੀ ਲੈ ਕੇ ਕਾਰਵਾਈ?
ਜੀ, ਤੁਸੀਂ ਆਪ ਦੇਖਿਆ ਕਿ ਕੀ ਕੁਝ ਹੋਇਆ। ਸਵੇਰੇ 30 ਬੰਦੇ, 30 35 ਬੰਦੇ ਧੱਕੇ ਨਾਲ ਅੰਦਰ ਘਰ ਚ ਆ ਗਏ ਆ ਤੇ ਨਾ ਸਾਨੂੰ ਕੋਈ ਵਾਰੰਟ ਦਿਖਾਇਆ ਨਾ ਕੁਝ। ਚੰਡੀਗੜ੍ਹ ਕੋਠੀ 'ਚ ਇਹੀ ਚੱਲ ਰਿਹਾ, ਉੱਥੇ ਕੋਈ ਨਹੀਂ ਹੈ। ਇਕੱਲੇ ਮੇਰੇ 80 ਸਾਲ ਦੇ ਮਦਰ ਨੇ ਜਿਹੜੇ ਬਿਮਾਰ ਨੇ। ਕੋਈ ਸਾਡੇ ਨਾਲ ਗੱਲ ਨਹੀਂ ਕਰ ਰਿਹਾ, ਕੋਈ ਨਾ ਸਾਨੂੰ ਕੋਈ ਇਨਫੋਰਮੇਸ਼ਨ ਦਿੱਤੀ ਹੈ, ਕੁਝ ਨਹੀਂ। ਬਸ ਅੰਦਰ ਘਰ ਦੇ ਵੜ ਗਏ ਹੈ ਤੇ ਫਰੋਲਾ ਫਰਾਲੀ ਚੱਲ ਰਹੀ ਹੈ ਸਾਡੇ ਪਰਸਨਲ ਬਿਲੋਂਗਿੰਗਸ ਨਾਲ, ਨਾ ਸਾਡੇ ਨਾਲ ਗੱਲ ਕਰ ਰਹੇ ਹੈ। ਮੈਂ ਕੋਸ਼ਿਸ਼ ਕੀਤੀ ਹੈ ਜਿਹੜੇ ਅਫਸਰ ਆਏ ਹੈ ਉਹਨਾਂ ਨਾਲ ਗੱਲ ਕਰਨ ਦੀ, ਕੋਈ ਫੋਨ ਨਹੀਂ ਚੁੱਕ ਰਿਹਾ, ਕੋਈ ਫੋਨ ਨਹੀਂ। ਉਹਨਾਂ ਨੇ ਕੋਈ ਡੀਏ ਦਾ ਕੀਤਾ ਹੈ, ਨਾ ਉਸ ਕੋਈ ਜਾਂਚ ਹੋਈ ਹੈ, ਨਾ ਕੋਈ ਗੱਲਬਾਤ ਹੋਈ ਹੈ, ਨਾ ਕੁਝ ਹੋਇਆ ਹੈ। ਤੇ ਹੁਣ ਦੇਖੋ ਅੱਗੇ ਕੀ ਹੁੰਦਾ ਹੈ। ਮਤਲਬ ਹਾਂ, ਸਾਡੇ ਨਾਲ ਤਾਂ ਇਹ ਕਾਦਾ ਕਰੀ ਜਾ ਰਹੀ ਹੈ ਸਰਕਾਰ, ਇਹ ਕਰੇ, ਹੋਰ ਕਰੇ। ਅਸੀਂ ਹੁਣ ਕੁਝ ਨਹੀਂ ਆਇਆ ਸਾਨੂੰ ਜੀ ਕੋਈ ਸਾਡੇ ਏਡੀਏ ਦੇ ਮਾਮਲੇ 'ਚ ਤਾਂ ਕੁਝ ਨਹੀਂ ਆਇਆ। ਬਾਕੀ ਜੋ ਕੁਝ ਹੋਇਆ ਉਹ ਤਾਂ ਸਾਰੇ Punjab ਦੇ ਸਾਹਮਣੇ ਹੈ, ਜਿਹੜਾ ਕੁਝ ਹੋਇਆ ਹੈ, ਜਿਹੜਾ ਕੁਝ ਹੋਇਆ ਹੈ, ਜਿਹੜੇ ਵਿਜੀਲੈਂਸ ਦੇ ਅਫਸਰ ਬਦਲੇ ਗਏ ਹੈ, ਕਿੰਨੀ ਵਾਰੀ ਪਰਮਾਰ ਸਾਹਿਬ ਨੂੰ ਬਦਲਿਆ, ਉਸ ਤੋਂ ਪਹਿਲਾਂ ਬਦਲਿਆ ਹੈ, ਕਿੰਨੇ ਅਫਸਰ ਬਦਲੇ ਹੈ, ਸਾਰਿਆਂ ਨੂੰ ਪਤਾ ਹੈ। ਇਹ ਕੋਈ ਲੁਕੀ ਹੋਈ ਗੱਲ ਤਾਂ ਹੈ ਨਹੀਂ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜਿਹੜਾ ਕੁਝ ਹੋ ਰਿਹਾ ਹੈ ਸਾਰਿਆਂ ਦੇ ਸਾਹਮਣੇ ਹੋ ਰਿਹਾ ਹੈ। ਅਸੀਂ ਲੜਾਈ ਲੜੀ ਹੈ, ਅਸੀਂ ਲੜਾਈ ਲੜਾਂਗੇ, ਅਸੀਂ ਲੜਾਈ ਲੜਦੇ ਰਵਾਂਗੇ। ਬਸ ਜਿਹੜੇ ਮਜੀਠੇ ਦੇ ਲੋਕ ਹੈ ਉਹ ਸਾਡੇ ਨਾਲ ਖੜੇ ਸੀ, ਖੜੇ ਹੈ ਤੇ ਖੜੇ ਰਹਿਣਗੇ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਕਰਦੇ ਰਵਾਂਗੇ। ਸਾਰੇ ਇੱਥੇ ਨੇ। ਹਾਂਜੀ, ਉਹ ਧੱਕੇ ਨਾਲ ਅੰਦਰ ਵੜੇ ਹੈ। ਜਿਹੜੇ ਚੰਡੀਗੜ੍ਹ ਬੈਠੇ ਆ ਉਹ ਗੱਲ ਵੀ ਨਹੀਂ ਕਰ ਰਹੇ ਸਾਡੇ ਨਾਲ, ਸਾਨੂੰ ਪਤਾ ਨਹੀਂ।